ਕਰੋਨਾ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਹਸਪਤਾਲ ਪ੍ਰਸ਼ਾਸਨ ਵੱਲੋਂ ਕਰੋਨਾ ਦੇ ਮਰੀਜ਼ ਆਉਣ ਤੋਂ ਪਹਿਲਾਂ ਹੀ ਤਿਆਰੀਆਂ ਕੀਤੀਆਂ ਗਈਆਂ ਮੁਕੰਮਲ। ਬਟਾਲਾ ਦੇ ਐਸਐਮਓ ਰਵਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਅਸੀਂ ਆਕਸੀਜਨ, ਵੈਂਟੀਲੇਟਰ ਅਤੇ ਦਵਾਈਆਂ ਦੇ ਨਾਲ ਨਾਲ ਵਾਰਡ ਵੀ ਤਿਆਰ ਕਰ ਲਏ ਨੇ। ਨਾਲ ਸੈਂਪਲ ਲੈਣ ਲਈ ਸਟਾਫ ਵੀ ਤਿਆਰ ਹੈ। ਅਗਰ ਕੋਈ ਵੀ ਸ਼ੱਕੀ ਮਰੀਜ਼ ਲੱਗੇਗਾ ਤੇ ਉਸ ਦਾ ਸੈਂਪਲ ਲੈ ਕੇ ਇਲਾਜ ਕੀਤਾ ਜਾਵੇਗਾ। ਆਮ ਲੋਕਾਂ ਨੂੰ ਭੀੜ ਭਾੜ ਵਾਲੇ ਇਲਾਕੇ ਵਿੱਚ ਨਹੀਂ ਜਾਣਾ ਚਾਹੀਦਾ, ਹੱਥ ਸਾਫ਼ ਰੱਖਣੇ ਚਾਹੀਦੇ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ।
ਨੂੰ ਲੈ ਕੇ ਤੇ ਤੁਹਾਡੇ ਵੱਲੋਂ ਕੀ ਤਿਆਰੀ?
ਪੰਜਾਬ ਸਰਕਾਰ ਨੇ ਸਾਨੂੰ ਇਹੀ ਹਾਈ ਅਲਰਟ ਤੇ ਰਹਿਣ ਲਈ ਕਿਹਾ। ਜੋ ਵੀ ਇਹਨਾਂ ਨੇ ਇਸ ਬਿਮਾਰੀ ਨਾਲ ਲੜਨ ਬਾਰੇ ਜੋ ਵੀ ਜਿਹੜਾ ਸਮਾਨ ਹੁੰਦਾ, ਉਹ ਤਿਆਰ ਬਰ ਤਿਆਰ ਰੱਖਣ ਲਈ ਕਿਹਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਇਹ ਬੈੱਡ ਤਿਆਰ ਕਰ ਲਏ ਨੇ, ਸਾਡੀ ਮੈਡੀਸਨ ਵਗੈਰਾ ਸਾਰੀ ਹੈਗੀ ਆ ਤੇ ਜੋ ਗਾਈਡਲਾਈਨਸ ਨੇ ਉਹ ਉਹੀ ਨੇ ਜੋ ਪਹਿਲਾਂ ਹੀ ਸੀਗੀਆਂ ਕਿ ਆਪਣਾ ਸੋਸ਼ਲ ਡਿਸਟੈਂਸ, ਇੱਕ ਜਿਹੜੀ ਦੂਰੀ ਹੈ ਇੱਕ ਦੂਸਰੇ ਤੋਂ ਮੇਨਟੇਨ ਕਰਕੇ ਰੱਖੋ, ਮਾਸਕ ਪਹਿਨ ਕੇ ਰੱਖੋ ਔਰ ਆਪਣੇ ਹੈਂਡ ਬਾਰ-ਬਾਰ ਵਾਸ਼ ਕਰੋ, ਸੈਨੀਟਾਈਜ਼ਰ ਵਗੈਰਾ ਦੀ ਯੂਜ਼ ਕਰੋ, ਜਿਹੜਾ ਖਾਣਾ ਉਹ ਹੈਲਦੀ ਖਾਣਾ ਖਾਓ। ਇਹ ਸਾਰੀ ਚੀਜ਼ਾਂ, ਇਹ ਭੀੜ ਭੜੱਕੇ ਵਾਲੀ ਜਗ੍ਹਾ ਨੂੰ ਅਵੋਇਡ ਕਰੋ।
ਜੇ ਇਸ ਬਿਮਾਰੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਪਹਿਲਾਂ ਬਿਮਾਰੀ ਆਈ ਸੀ ਕਰੋਨਾ ਦੀ, ਫਸਟ ਜਿਹੜਾ ਸੈਸ਼ਨ ਆਇਆ ਸੀ ਜਾਂ ਹੁਣ ਆਇਆ, ਇਹਨਾਂ ਦੋਵਾਂ 'ਚ ਦੇਖਿਆ ਜਾਵੇ ਤਾਂ ਅੰਤਰ ਕੀ ਹੈ?
ਅਜੇ ਤੱਕ ਤੇ ਇੱਧਰਲੀ ਸਾਈਡ ਤੇ ਤਾਂ ਅਜੇ ਕੋਈ ਕੋਰੋਨਾ ਦੇ ਇਸ ਤਰ੍ਹਾਂ ਕੋਈ ਸ਼ੱਕੀ ਪੇਸ਼ੈਂਟ ਨਹੀਂ ਆ, ਪਰ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਫਸਟ ਵੇਵ, ਸੈਕੰਡ ਵੇਵ, ਉਸ ਤੋਂ ਬਾਅਦ ਥਰਡ ਵੇਵ ਆਈ ਸੀ। ਥਰਡ ਵੇਵ ਤੱਕ ਜਿਹੜਾ ਸੀਗਾ ਉਹ ਕਾਫੀ ਉਦੋਂ ਹਲਕਾ, ਉਹਦਾ ਘੱਟ ਅਸਰ ਹੋਇਆ ਸੀ। ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਇੰਡੀਆ 'ਚ ਕਾਫੀ ਲੋਕਾਂ ਨੂੰ ਜਿਹੜਾ ਵੈਕਸੀਨ ਸੀਗਾ, first dose, second dose, even booster dose ਵੀ ਲੱਗ ਚੁੱਕਾ ਸੀਗਾ। ਤੇ ਹੋਪਫੁਲੀ ਇਹੀ ਹੈ ਕਿ ਜਿਹੜਾ ਹੁਣ ਜਿਹੜਾ ਨਵੀਂ ਵੇਰੀਐਂਟ ਆਇਆ ਇਹਨਾਂ ਦਾ, ਕਰੋਨਾ ਦਾ, ਤੇ ਉਹ ਜਿਹੜਾ ਵੈਕਸੀਨ, ਜਿਨ੍ਹਾਂ ਨੂੰ ਵੈਕਸੀਨ ਲੱਗ ਚੁੱਕਾ ਹੈ, ਉਹਨਾਂ ਨੂੰ ਜ਼ਿਆਦਾ ਤੰਗ ਨਹੀਂ ਕਰੇਗਾ।
ਸੈਂਪਲਿੰਗ ਸ਼ੁਰੂ ਹੋ ਗਈ?
ਹਾਂਜੀ, ਸੈਂਪਲਿੰਗ ਸ਼ੁਰੂ ਹੋ ਗਈ। ਜਿਸ ਤਰ੍ਹਾਂ ਤੁਸੀਂ ਰਸਤੇ 'ਚ ਦੇਖਿਆ ਸੀਗਾ, ਸਾਡਾ ਕੋਵਿਡ ਦਾ ਸੈਂਪਲਿੰਗ ਦਾ ਰੂਮ ਸੀਗਾ, ਉੱਥੇ ਇੱਕ EMPLOYEE, ਇੱਕ ਲੈਬ ਟੈਕਨੀਸ਼ੀਅਨ ਪਰਮਾਨੈਂਟ ਅਸੀਂ ਪੋਸਟ ਕੀਤਾ ਹੋਇਆ।
ਜੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਕਿਹੜੀਆਂ ਚੀਜ਼ਾਂ ਤੋਂ ਬਚਾਅ ਕਰਨਾ ਚਾਹੀਦਾ?
ਇਹੀ ਜਿਸ ਤਰ੍ਹਾਂ ਮੈਂ ਪਹਿਲਾਂ ਬੋਲਿਆ ਸੀਗਾ, ਭੀੜ ਭੜੱਕੇ ਵਾਲੀ ਜਗ੍ਹਾ ਨੂੰ ਅਵੋਇਡ ਕਰੋ। ਜਿਸ ਤਰ੍ਹਾਂ ਤੁਸੀਂ ਆਪਾਂ ਦਰਵਾਜ਼ੇ ਨੂੰ ਜਾਂ ਕਿਸੇ ਅਲੱਗ-ਅਲੱਗ ਚੀਜ਼ਾਂ ਨੂੰ ਅਸੀਂ ਹੈਂਡਲ ਕਰਦੇ ਹਾਂ, ਟੱਚ ਕਰਦੇ ਹਾਂ ਅਸੀਂ, ਤੇ ਟੱਚ ਕਰਨ ਤੋਂ ਬਾਅਦ ਆਪਣਾ ਹੈਂਡ ਵਾਸ਼ ਕਰ ਲਓ, ਸੈਨੀਟਾਈਜ਼ਰ ਯੂਜ਼ ਕਰ ਲਓ, ਮਾਸਕ ਵਗੈਰਾ ਪਹਿਨ ਕੇ ਰੱਖੋ।
ਜਿਸ ਤਰ੍ਹਾਂ ਬਾਕੀ ਜੇ ਜ਼ਿਲ੍ਹੇ ਗੁਰਦਾਸਪੁਰ ਤੋਂ ਬਾਹਰ ਗੱਲ ਕੀਤੀ ਜਾਵੇ, ਕਾਫੀ ਸ਼ੱਕੀ ਮਰੀਜ਼ ਦੇਖਣ ਨੂੰ ਮਿਲੇ ਆ, ਜਿਸ ਤਰ੍ਹਾਂ ਕਿ ਅੰਮ੍ਰਿਤਸਰ ਵੀ ਆ ਗਏ, ਆਪਣੇ ਜ਼ਿਲ੍ਹੇ 'ਚ ਕੋਈ ਇਸ ਤਰ੍ਹਾਂ ਦਾ ਸ਼ੱਕੀ?
ਨਹੀਂ, ਅਜੇ ਤੱਕ ਸਾਡੇ ਸਿਵਲ ਹਸਪਤਾਲ ਬਟਾਲਾ 'ਚ ਤੇ ਕੋਈ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ, ਸ਼ੱਕੀ ਪੇਸ਼ੈਂਟ ਨਹੀਂ ਆਇਆ ਜੋ ਸਾਡੇ ਕਿਸੇ ਮੈਡੀਕਲ ਆਫਿਸਰ ਨੇ ਰਿਪੋਰਟ ਕੀਤਾ ਹੋਵੇ।
ਮੈਡੀਸਨ ਦੀ ਕਿੰਨੀ ਕੁ ਤਿਆਰੀ?
ਮੈਡੀਸਨ ਦੀ ਪੂਰੀ ਤਿਆਰੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਬੈੱਡ ਵਗੈਰਾ ਹੈਗੇ ਨੇ, ਰੈਡੀ ਨੇ, ਆਕਸੀਜਨ ਦੀ ਸਪਲਾਈ ਪਿੱਛੇ ਰੈਡੀ ਹੈ, ਮੈਡੀਸਨ ਤੁਹਾਡੇ ਪਿੱਛੇ ਰੈਕ ਹੈ, ਪੂਰੀ ਮੈਡੀਸਨ ਸਾਡੇ ਕੋਲ ਉਪਲਬਧ ਹੈਗੀ ਹੈ।